ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਯੂਰਪ ਯੂਨੀਅਨ ਹੰਗਰੀ ਤੋਂ, ਤੇ ਆਪਾਂ ਗਏ ਸੀ ਰੋਮ ਸ਼ਹਿਰ ਘੁੰਮਣ ਤੇ ਆਹ ਤੀਜੇ ਬਲੌਗ ਦੇ ਵਿੱਚ ਹਾਜ਼ਰ ਹਾਂ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਪਿਛਲੇ ਪਾਸੇ ਪੁਲ ਜਿਹਾ ਦਿਖਾਈ ਦਿੰਦਾ, ਇੱਥੇ ਟੌਮ ਕਰੂਜ਼ ਨਾਂ ਦੇ ਜਿਹੜਾ ਐਕਟਰ ਆ ਹਾਲੀਵੁੱਡ ਦਾ, ਉਸਨੇ ਇੱਥੇ ਮੂਵੀ ਦਾ ਸੀਨ ਕੀਤਾ ਸੀਗਾ। ਆਪਾਂ ਇੱਥੇ ਫੋਟੋ ਖਿਚਵਾਈ। ਤੇ ਇਸ ਤੋਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚੋਂ, ਰਾਜਧਾਨੀਆਂ ਦੇ ਵਿੱਚੋਂ ਰੋਮ ਸ਼ਹਿਰ italy ਦੇ ਵਿੱਚ ਨਾ ਇਹ ਇੱਕ ਅਜਿਹਾ ਪੁਲ ਆ, ਇਹ ਬਹੁਤ ਸਾਰੇ ਲੰਮਾ ਕਿਲੋਮੀਟਰ ਆ, ਇਹ ਇਹ ਬਹੁਤ ਮਸ਼ਹੂਰ ਆ। ਇੱਥੇ ਬਹੁਤ ਸਾਰੀਆਂ ਫਿਲਮਾਂ ਬਣ ਚੁੱਕੀਆਂ, ਜਿਵੇਂ ਫਿਊਰ ਫਾਸਟ ਫਿਊਰੀਅਸ ਨਾਂ ਦੀ ਫਿਲਮ ਦਾ ਜਿਹੜਾ ਐਕਟਰ ਉਸਨੇ ਇਸ ਫਿਲਮ 'ਚ ਸੀਨ ਕੀਤਾ ਸੀ ਇੱਕ 'ਚ, ਫਾਸਟ ਐਕਸ ਦੇ ਵਿੱਚ। ਦੋਸਤੋ, ਆਪਾਂ ਹੁਣ ਰਵਾਨਾ ਹੁੰਦੇ ਹਾਂ। ਸ਼ਹਿਰ ਦੇ ਵਿੱਚ ਜਗਮਗ ਹੋ ਚੁੱਕੀ ਆ, ਲਾਈਟਾਂ ਚੱਲ ਚੁੱਕੀਆਂ ਤੇ ਆਪਾਂ ਤੁਰਦੇ ਹਾਂ। ਤੇ ਇੱਧਰਲੀਆਂ ਜ ਗਲੀ ਆ ਜਿਹੜੀ, ਇਸ ਗਲੀ ਦੇ ਵਿੱਚ ਕਹਿੰਦੇ ਰੋਮੀਓ ਜੂਲੀਅਟ ਦਾ ਘਰ ਆ, ਤੇ ਜਿਹੜਾ ਕਿ ਉਹ ਇੱਥੇ ਆ ਕੇ ਕਹਿ ਦਈਏ ਲੰਮਾ ਸਮਾਂ ਇੱਥੇ ਰਹੇ ਤੇ ਉਹਨਾਂ ਦਾ ਜਿਹੜਾ ਪ ਪਿਆਰ ਮੁਹੱਬਤ ਦੀਆਂ ਗੱਲਾਂ ਉਹ ਸਾਰੇ ਹੀ ਸੁਣਦੇ ਆ ਜਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਆ।
ਵਿਊ ਆ ਤਕੜੇ। ਆਇਆ ਬੜੀ।
ਅਤੇ ਇੱਥੇ ਬਹੁਤ ਸਾਰੀਆਂ ਚੀਜ਼ਾਂ, ਇਹ ਗਲੀ ਦੇ ਵਿੱਚ ਬਹੁਤ ਵੱਡਾ ਫੰਕਸ਼ਨ ਹੁੰਦਾ ਗਾ ਜਦੋਂ ਵੀ ਇਹਨਾਂ ਦੇ ਪ੍ਰੋਗਰਾਮ ਚੱਲਦੇ ਆ। ਅਤੇ ਆਹ ਜਿਹੜੇ ਘਰ ਜੇ ਆ ਤੁਸੀਂ ਦੇਖ ਰਹੇ ਹੋ, ਇੱਥੇ ਇਹਨਾਂ ਗਲਾਂ ਦੇ ਵਿੱਚ, ਗਲੀਆਂ ਦੇ ਵਿੱਚ ਰੋਮੀਓ ਜੂਲੀਅਟ ਰਹਿੰਦੇ ਸੀਗੇ। ਅਤੇ ਆਪਾਂ ਅੱਗੇ ਰਵਾਨਾ ਹੁੰਦੇ ਹਾਂ ਅਤੇ ਹੋਰ ਦਿਖਾਉਂਦੇ ਹਾਂ ਤੁਹਾਨੂੰ ਇੱਥੋਂ ਦੀਆਂ ਅਨੋਖੀਆਂ ਚੀਜ਼ਾਂ। ਇਸ ਏਰੀਏ ਦੇ ਵਿੱਚ ਵਪਾਰ ਇੱਕ ਬਹੁਤ ਵ ਮੰਡੀ ਵਾਲਾ ਸਿਸਟਮ ਆ, ਜਿਵੇਂ ਕਹਿ ਦਈਏ ਵੀ ਇੱਥੇ ਜਿਹੜਾ ਲੈਦਰ ਦਾ ਕੋਈ ਪਰਸ ਲੈਣਾ ਜਾਂ ਕੋਈ ਵੋਲਟ ਲੈਣਾ, ਕਹਿ ਦਈਏ ਪਿਓਰ ਲੈਦਰ ਦਾ ਆਉਂਦਾ ਅਤੇ ਕੀਮਤ ਵੀ ਬਹੁਤ ਜ਼ਿਆਦਾ ਹੁੰਦੀ ਆ। ਯੂਰੋਆਂ ਦੇ ਵਿੱਚ ਪੰਜਾਹ ਯੂਰੋ, ਸੌ ਯੂਰੋ, ਡੇਢ ਸੌ ਯੂਰੋ ਤੱਕ ਇਹਨਾਂ ਦੀ ਕੀਮਤ ਹੁੰਦੀ ਆ। ਅਤੇ ਇਹ ਇਸ ਹੋਟਲ 'ਤੇ ਕਿਸੇ 'ਤੇ ਵੀ ਬੈਠਣਾ ਗਾ, ਬਹੁਤ ਮਹਿੰਗੀ ਕੀਮਤ ਦਾ ਖਾਣਾ ਹੁੰਦਾ ਗਾ ਅਤੇ ਆਮ ਬੰਦਾ ਅਫੋਰਡ ਨਹੀਂ ਕਰ ਸਕਦਾ। ਇੱਥੇ ਕੁਝ ਘੰਟੇ ਬੈਠ ਕੇ ਕਹਿ ਦਈਏ ਵੀ ਲੱਖਾਂ ਕਰੋ ਰੁਪਈਏ ਉੱਡ ਜਾਂਦੇ ਆ। ਅਤੇ ਇਸ ਤਰ੍ਹਾਂ ਦੇ ਇੱਥੇ ਦੁਕਾਨਾਂ ਹੁੰਦੀਆਂ, ਇਸ ਜਿਵੇਂ ਲੋਗੋ ਟਾਈ ਕਹਿ ਦਈਏ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਵੀ ਹੱਥ ਤਰੀਕੇ ਨਾਲ ਬਣੇ ਹੋਏ ਜਿਹੜੇ ਕਹਿੰਦੇ ਗਹਿਣੇ ਆ, ਜ਼ਿਆਦਾਤਰ ਆਰਟੀਫਿਸ਼ਅਲ ਹੁੰਦੇ ਆ। ਇਸ ਤਰ੍ਹਾਂ ਦੇ ਲੋਗੋ ਵਗੈਰਾ ਹੁੰਦੇ ਆ ਜਿਹੜੇ ਇਹ ਡਿਜ਼ਾਇਨ ਕੀਤੇ ਹੁੰਦੇ ਆ ਰੋਮ ਸ਼ਹਿਰ ਸ਼ਹਿਰ ਦੇ ਵਿੱਚ। ਅਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਜਿਹੜੇ ਕਹਿ ਦਈਏ ਕੋਈ ਕੀ ਰੈਂਕ ਹੁੰਦੇ ਆ, ਬਹੁਤ ਜ਼ਿਆਦਾਤਰ ਇੱਥੇ ਅਜਿਹੇ ਰੋਮ ਦੇ ਨਾਮ 'ਤੇ ਜਾਂ ਜਿਹੜੇ ਵੀ ਸਿਟੀ ਦੇ ਵਿੱਚ ਚਲੇ ਜਾਈਏ, ਜਿਹੜੀ ਵੀ ਆਪਣੇ ਏਰੀਏ ਦੇ ਵਿੱਚ ਹੈਗੇ ਆ ਜਿਹੜੇ ਵੀ ਇੱਧਰਲੇ। ਆਹ ਇੱਕ ਤੁਸੀਂ ਦੇਖ ਸਕਦੇ ਹੋ ਇੱਕ ਅਨੋਖੀ ਚੀਜ਼ ਆ ਵੀ ਇੱਧਰਲੇ ਪਾਸੇ ਜਿੰਦੇ ਬੰਨੇ ਹੋਏ ਆ। ਉਹ ਇਹ ਜਗ੍ਹਾ ਗੀ ਜਿੱਥੇ ਰੋਮੀਓ ਜੂਲੀਅਟ ਵਗੈਰਾ ਰਹਿੰਦੇ ਸੀਗੇ ਅਤੇ ਉੱਥੇ ਇਹ ਨਾ ਬੰਨੇ ਹੁੰਦੇ ਆ ਆਪਣੇ ਜਿੰਦੇ ਅਤੇ ਚਾਬੀ। ਅਤੇ ਇੱਥੋਂ ਜਿੰਦੇ ਅਤੇ ਚਾਬੀਆਂ ਉਹ ਬੰਨ੍ਹਦੇ ਆ ਜਿਨ੍ਹਾਂ ਦੀ ਆਪਦੀ ਜੋੜੀ ਹੁੰਦੀ ਆ, ਉਹ ਬੰਨ੍ਹ ਕੇ ਚਲੇ ਜਾਂਦੇ ਆ। ਜਿਹੜੀ ਚਾਬੀ ਆ ਉਹ ਪਾਣੀ ਦੇ ਵਿੱਚ ਵਹਾਉਣੀ ਹੁੰਦੀ ਆ, ਇੱਕ ਰਸਮ ਆ ਇਹ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਮੈਂ ਜ਼ਿਆਦਾਤਰ ਦੇਖਿਆ ਗਾ ਵੀ ਜਿੱਥੇ ਪੁਲਾਂ ਪੁਲਾਂ ਦੇ ਉੱਪਰ ਹੀ ਕਈ ਥਾਵਾਂ 'ਤੇ ਲੋਕ ਬੰਨੇ ਹੁੰਦੇ ਆ ਵੀ ਪਾਣੀ ਦੇ ਵਿੱਚ ਜਿਹੜੀ ਚਾਬੀ ਆ ਸਿੱਟਣੀ ਆਸਾਨ ਹੋ ਜੇ, ਵੀ ਜਿੰਦਾ ਹਮੇਸ਼ਾ ਜੁੜਿਆ ਰਹੇ ਅਤੇ ਇਸ ਤਰ੍ਹਾਂ ਸਾਡਾ ਰਿਸ਼ਤਾ ਬਣਿਆ ਰਹੇ।
ਇਹ ਹੋਟਲ ਨਹੀਂ ਉਹਨਾਂ ਦੇ ਦੇਖਿਆ।
ਹੁੰਦੇ ਆ ਵੀ ਇੱਕ ਇੱਕ ਯੂਰੋ, ਦੋ ਦੋ ਯੂਰੋ ਤਾਂ ਮਾਮੂਲੀ ਗੱਲ ਆ ਵੀ ਇਹ ਛੋਟੇ ਜਿਹੇ ਹੁੰਦੇ ਅਤੇ ਆਪਾਂ ਕਹਿ ਦਈਏ ਵੀ ਪੰਜਾਹ ਪੰਜਾਹ ਸੌ ਸੌ ਯੂਰੋ ਦੇ ਕੀ ਰਿੰਗ ਹੀ ਮਿਲਦੇ ਆ, ਇੰਨੇ ਮਹਿੰਗੇ ਹੁੰਦੇ ਆ। ਅਤੇ ਇੰਨੀ ਕੁ ਸਜਾਵਟ ਹੁੰਦੀ ਹੈ ਇਹਨਾਂ ਦੀ ਤਕੜੀ ਅਤੇ ਅਜਿਹੇ ਕਿਤੇ ਮਿਲਦੇ ਨਹੀਂ ਗੇ। ਅਤੇ ਤੁਸੀਂ ਦੇਖ ਸਕਦੇ ਹੋ ਵੀ ਤੁਸੀਂ ਆਹ ਦੇਖ ਰਹੇ ਹੋ ਵੀ ਇੱਕ ਸ਼ੋਪ ਦੇ ਵਿੱਚ ਕਿੰਨੀਆਂ ਚੀਜ਼ਾਂ ਹੈ ਨਾ ਇਹਨਾਂ ਦੀਆਂ ਰੱਖੀਆਂ ਅਤੇ ਇੰਨੀ ਕੁ ਕੀਮਤ ਹੁੰਦੀ ਹੈ ਇਹਨਾਂ ਦੀ। ਮੈਂ ਕਹਿ ਦਈਏ ਆਮ ਦੁਕਾਨ ਤੋਂ ਵੀ ਚੀਜ਼ ਲੈਣੀ ਹੋਵੇ ਬਹੁਤ ਮਹਿੰਗੀ ਹੁੰਦੀ ਹੈ ਕਹਿ ਦਈਏ। ਅਤੇ ਆਹ ਦੇਖ ਲਓ ਇੱਧਰਲੀ ਸਾਈਡ ਆ ਜਿਹੜੇ ਕਹਿ ਦਈਏ ਇੱਥੋਂ ਦੇ ਜਿਹੜੇ ਘਰਾਂ 'ਚ ਰੱਖਣ ਵਾਲੇ ਹੈ ਨਾ, ਜਿਹੜੇ ਆਪਾਂ ਸ਼ੋਅ ਪੀਸ ਕਹਿ। ਆਹ ਦੇਖੋ, ਠੀਕ ਹੈ, ਲੱਕੜ ਦੇ ਬਣੇ ਹੋਏ। ਬੰਦ ਪਿਆ।
Quella con i capelli così. Ah,
ਇੱਧਰ ਕਿੰਨੇ ਸੋਹਣੇ ਬ- ਉਹ ਬਣੇ ਹੋਏ ਆ। ਆਹ ਸਾਰੀਆਂ ਆਈਟਮਾਂ ਦੋਸਤੋ ਲੱਕੜ ਦੀਆਂ ਬਣੀਆਂ ਹੋਈਆਂ ਤੇ ਲੱਕੜ ਨੂੰ ਪਰੋ ਕੇ ਆ ਦੇਖੋ। ਆ ਦੋਸਤੋ ਭਮੀਰੀਆਂ ਜਿਹੜੀਆਂ ਮਤਲਬ ਆਪਣੇ ਹਨਾ ਲੋਕ ਪਿੰਡਾਂ ਦੇ ਵਿੱਚ ਖੇਡਦੇ ਆ। ਆ ਦੇਖੋ ਬੁਲਟ ਭਾਈ, ਲੱਕੜ ਦਾ ਬੁਲਟ ਬਣਿਆ ਹੋਇਆ। ਕਿੰਨਾ ਸੋਹਣੀਆਂ ਕਲਾਕ੍ਰਿਤੀਆਂ ਇੱਥੇ ਆਪਣੇ italy ਦੇ ਵਿੱਚ, ਰੋਮਾ ਸ਼ਹਿਰ ਦੇ ਵਿੱਚ ਬਣੀਆਂ ਹੋਈਆਂ, ਸਟਰੀਟ ਏਰੀਆ।
E poi c'hanno una cosa centrale sulla parte bianca.
ਠੀਕ ਹੈ, ਤੇ ਆਪਾਂ ਅੱਗੇ ਚੱਲਦੇ ਹਾਂ। ਦੋਸਤੋ ਆ ਜਿਹੜਾ ਐਕਟ ਕਰਨ ਵਾਲਾ ਆ, ਐਕਟਰ ਜਿਹਾ ਖੜਾ ਗਾ ਅਤੇ ਮੈਨੂੰ ਦੇਖ ਕੇ ਪਤਾ ਨਹੀਂ ਕੀ ਗੱਲ, ਜਦੋਂ ਕੈਮਰਾ ਕੀਤਾ ਅਤੇ ਫੋਟੋ ਖਿਚਾਉਣ ਲਈ ਕਹਿ ਦਈਏ ਵੀ ਤਿਆਰ ਨਹੀਂ ਹੋਇਆ ਅਤੇ ਮੈਨੂੰ ਦੇਖ ਕੇ ਪਾਸਾ ਵੱਟ ਲੈਂਦਾ ਸੀਗਾ। ਅਤੇ ਆਪਾਂ ਅੱਗੇ ਚੱਲਦੇ ਹਾਂ।
ਲਾਉਦਾ ਹੀ ਆ ਨਾ।
ਅੱਗੇ ਇੱਕ ਫਾਊਂਟਨ ਆ, ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਉੱਥੇ ਬਹੁਤ ਮਸ਼ਹੂਰ ਆ ਅਤੇ ਬਹੁਤ ਲੋਕ ਬਾਹਰੋਂ ਆ ਕੇ ਉੱਥੇ ਦੇਖਦੇ ਆ।
ਆ ਦੇਖ ਕਿੱਡੇ ਕਿੱਡੇ।
ਅਤੇ ਆਹ ਲਾਸਟ ਹੀ ਰਹਿ ਗਿਆ, ਤੁਸੀਂ ਦੇਖ ਸਕਦੇ ਹੋ ਜਿਹੜੀ ਅੱਗ ਜਿਹੀ ਚੱਲਦੀ ਆ, ਇਹ ਰਾਤ ਨੂੰ ਗਰਮੈਸ਼ ਰੱਖਣ ਵਾਸਤੇ ਹੁੰਦਾ ਵੀ ਠੰਡ ਦਾ ਟਾਈਮ ਹੁੰਦਾ ਜਦੋਂ।
ਆਹ ਦੇ ਇੱਥੇ ਝਰਨਾ।
ਅਤੇ ਆਹ ਦੇਖੋ ਜੀ ਫਾਊਂਟਨ ਆ ਰਿਹਾ ਗਾ। ਉਸ ਤੋਂ ਜਿਹੜਾ ਫਾਊਂਟਨ ਆ ਰਿਹਾ ਤੁਸੀਂ ਦੇਖਦੇ ਹੋ, ਬਹੁਤ ਸਾਰੇ ਲੋਕ ਖੜ੍ਹੇ ਹੁੰਦੇ ਆ ਇੱਥੇ ਅਤੇ ਬਹੁਤ ਸਾਰੇ ਸਾਰੇ ਦੂਰ ਦੂਰ ਤੱਕ ਇੱਥੇ ਏਰੀਆ ਜਿਹੜਾ ਹੈਗਾ ਗਾ ਬਹੁਤ ਮਹਿੰਗਾ ਏਰੀਆ, ਪੋਸ਼ ਏਰੀਆ ਹੈਗਾ।
ਇੱਥੇ ਝਰਨਾ ਹੈਗਾ, ਆਹ ਦੇ ਵਿਊ ਦੇਖ।
ਅਤੇ ਆਹ ਜਗ੍ਹਾ ਦੇ ਸਾਹਮਣੇ ਫਾਊਂਟਨ ਬਣਿਆ ਹੋਇਆ ਹੈਗਾ ਫਾਊਂਟਨ ਜਿਹਨੂੰ ਆਪਾਂ ਫੁਹਾਰਾ ਕਹਿ ਦਿੰਦੇ ਹਾਂ, ਅਤੇ ਫਾਊਂਟਨ ਜਿਹੜਾ ਕਿ ਪਾਣੀ ਦਾ ਜਿਹੜਾ ਕਹਿੰਦੇ ਫੁਹਾਰਾ ਹੁੰਦਾ ਹੈ, ਪਾਣੀ ਇੱਥੇ ਆ ਕੇ ਡੰਪ ਹੁੰਦਾ ਅਤੇ ਜਿਹੜਾ ਲੋਕਾਂ ਲਈ ਹੈ ਨਾ ਵਰਤਿਆ ਜਾਂਦਾ।
ਹੂੰ ਦੋਸਤੋ, ਇੱਥੇ ਜਿੰਦੇ ਸੜਦੇ ਆ ਤੇ ਹਜ਼ਾਰਾਂ ਗਿਣਤੀ ਦੇ ਲੋਕ ਇਧਰਲੇ ਦੇਸ਼ਾਂ ਤੋਂ ਆਉਂਦੇ ਆ ਇਹ ਚੀਜ਼ ਦੇਖਣ ਲਈ।
ਇਹ ਉੱਨੀਵੀਂ ਸਦੀ ਦਾ ਇਹ ਫਾਊਂਟਨ ਆ। ਉੱਨੀ ਬੀ ਸੀ ਦੇ ਦੌਰਾਨ ਕਹਿ ਦਈਏ ਇੱਥੇ ਨਾ ਕਦੇ ਪਾਣੀ ਦੀ ਬਹੁਤ ਕਿੱਲਤ ਸੀ ਅਤੇ ਇੱਥੋਂ ਦੇ ਲੋਕਾਂ ਨੇ ਖੋਜ ਕੀਤੀ ਦੂਰ ਸਾਰੇ ਜਾ ਕੇ ਪਾਣੀ ਦੀ, ਅਤੇ ਤੇਰ੍ਹਾਂ ਤੋਂ ਚੌਦਾਂ ਕਿਲੋਮੀਟਰ ਦੂਰ ਕਹਿ ਦਈਏ ਪਾਣੀ ਦੀ ਖੋਜ ਹੋਈ ਅਤੇ ਉੱਥੋਂ ਇਹਨਾਂ ਨੇ ਪਾਣੀ ਲੈ ਕੇ ਆਉਣਾ ਸੀ। ਅਤੇ ਇਹਨਾਂ ਨੇ ਕੀ ਕੀਤਾ, ਇੱਥੇ ਤੱਕ ਉਹਨਾਂ ਨੇ ਇੱਕ ਝਰਨਾ ਬਣਾ ਲਿਆ ਲੰਮੇ ਦੂਰ ਤੱਕ। ਪਹਿਲਾਂ ਇਹਨਾਂ ਨੇ ਕੱਚਾ ਬਣਾਇਆ ਅਤੇ ਉਸ ਤੋਂ ਬਾਅਦ ਇਹ ਹੌਲੀ ਹੌਲੀ ਇਹਨਾਂ ਨੇ ਪਾਈਪਾਂ ਰਾਹੀਂ ਜਾਂ ਕਿਵੇਂ ਵੀ ਇਹਨਾਂ ਨੇ ਬਣਾਇਆ, ਅਤੇ ਇਹ ਇੱਕ ਪੁਰਾਣੀ ਯਾਦ ਆ ਉਹਨਾਂ ਲਈ। ਅਤੇ ਇੱਥੇ ਇੰਜੀਨੀਅਰਾਂ ਨੇ ਕਹਿ ਦਈਏ ਫਿਰ ਇਹਨੂੰ ਦੁਬਾਰਾ ਤਿਆਰ ਕੀਤਾ। ਕਈ ਜੰਗਾਂ ਤੋਂ ਬਾਅਦ ਇਹ ਖਤਮ ਹੋ ਗਿਆ ਸੀਗਾ। ਸੋਲਾਂ ਸੌ ਕੁਛ ਦੇ ਵਿੱਚ ਇਹ ਨਾ ਕਹਿੰਦੇ ਇੱਕ ਲੜਾਈ ਦੇ ਦੌਰਾਨ ਖਤਮ ਹੋ ਗਿਆ ਸੀ। ਇੱਥੇ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਆਉਂਦੇ ਆ, ਵਿਦੇਸ਼ਾਂ ਦੇ ਵਿੱਚੋਂ ਆਉਂਦੇ ਆ, ਨਾਲ ਦੇ ਦੇਸ਼ਾਂ ਤੱਕ ਆਉਂਦੇ ਆ।
ਭੇਜ ਦੂੰ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਸਟਰੀਟ ਆ ਇਧਰਲੀ ਸਾਈਡ ਨਾ ਇੱਥੇ ਰੋਮਾ ਦੇ ਵਿੱਚ, ਤੇ ਬਹੁਤ ਸਾਰੇ ਲੋਕ ਦੇਖਣ ਆਉਂਦੇ ਆ। ਆ ਤੁਹਾਨੂੰ ਸ਼ੇਅਰ ਕਰਦੇ ਆ।
ਬਾਅਦ ਦੇ ਵਿੱਚ ਇਹਦੇ ਮਗਰਲੇ ਪਾਸੇ ਬਹੁਤ ਸਾਰੇ ਸਿਨੇਮੇ ਬਣ ਗਏ, ਕਹਿ ਦਈਏ ਬਹੁਤ ਸਾਰੇ ਕਹਿ ਦਈਏ ਹੋਟਲ ਬਣ ਗਏ, ਦੁਕਾਨਾਂ ਬਣ ਗਈਆਂ। ਇਹ ਇਸੇ ਤਰ੍ਹਾਂ ਜਿਹੜਾ ਫਾਊਂਟਨ ਸੀ ਇੱਥੇ ਲਿਆ ਕੇ ਇਹਨਾਂ ਨੇ ਕਹਿ ਦਈਏ ਡਿਜ਼ਾਇਨ ਕਰਤਾ। ਇਹਦੇ ਉੱਪਰ ਜਿਹੜੀਆਂ ਇਹਨਾਂ ਦੇ ਜਿੰਨੇ ਵੀ ਦੇਵੀ ਦੇਵਤੇ ਆ ਬਣੇ ਹੋਏ ਆ, ਉਹਨਾਂ ਦੀਆਂ ਮੂਰਤੀਆਂ ਲਾਤੀਆਂ ਅਤੇ ਇਹਨੂੰ ਇੱਕ ਕਹਿ ਦਈਏ ਵੀ ਇੱਕ।
ਇਹ ਬਹੁਤ ਦੂਰੋਂ ਦੂਰੋਂ ਹਰ ਸਟੇਟ ਤੋਂ ਲੋਕ ਇੱਥੇ ਆ ਕੇ ਜਦੋਂ ਰਹਿੰਦੇ ਆ, ਇਧਰਲੀ ਸਾਈਡ ਝਰਨੇ ਨੂੰ ਦੇਖਦੇ ਆ, ਤੇ ਇਹ ਝਰਨੇ ਨਿਕਲਦੇ ਆ ਕਿਸੇ ਸ਼ਾਇਦ ਪਹਾੜੀ ਚੋਂ ਨਿਕਲਦੇ ਆ ਜਾਂ ਇਹ ਅੰਦਰੋਂ ਇਹ ਮੋਟਰ ਵਗੈਰਾ ਲਾ ਕੇ ਟਰੀਟ ਕੀਤਾ ਹੋਇਆ। ਹਰੇਕ ਬੰਦਾ ਆ ਕੇ ਇੱਥੇ ਫੋਟੋ ਵਗੈਰਾ ਕਰਾਉਂਦਾ। ਤੇ ਇਹ ਵੀ ਇੱਕ ਸਟਰੀਟ ਏਰੀਆ, ਠੀਕ ਹੈ। ਤੇ ਇਧਰਲੀ ਸਾਈਡ ਇਹ ਪੂਰਾ ਐਨ ਬਣਿਆ ਹੋਇਆ। ਤੇ ਉਹ ਦੇਖੋ ਵੀ ਜਿਹੜਾ ਉੱਪਰ ਕ੍ਰਿਸ਼ਨਾ ਦਾ ਦੇਵਤਾ ਸੀਗਾ ਜੀਸਸ, ਉਹਦੇ ਵੱਲੋਂ ਇਹ ਹਨਾ ਪਾਣੀ ਝਰਨਾ, ਉਹਦੀ ਮੂਰਤੀਆਂ ਬਣਾਈਆਂ ਹੋਈਆਂ। ਇਸ ਹਿਸਾਬ ਨਾਲ ਇੱਥੇ ਲੋਕ ਆਉਂਦੇ ਆ ਤੇ ਇੱਥੇ ਜਿਵੇਂ ਮੰਨਤਾਂ ਮੰਨਦੇ ਆ, ਇਹਦੇ 'ਚ ਜਿੰਦੇ ਲਾ ਕੇ ਚਾਬੀਆਂ ਸੁੱਟ ਕੇ ਜਾਂਦੇ ਆ ਹਨਾ। ਤੇ ਆਹ ਦੇਖੋ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਆਏ ਵੇ ਆ, ਹਜ਼ਾਰਾਂ ਦੀ ਗਿਣਤੀ ਡੇਲੀ ਆਉਂਦੇ ਆ ਰੋਜ਼ਾਨਾ। ਇੱਥੇ ਫੋਟੋਗ੍ਰਾਫੀ ਆ, ਫੋਟੋ ਕਰਾਉਂਦੇ ਆ ਹਨਾ। ਤੇ ਆਹ ਪੁਲਿਸ ਖੜੀ, ਪੁਲਿਸ ਦੀ ਗੱਡੀ ਆ ਇੱਥੋਂ ਦੀ, italy ਦੀ, ਰੋਮਾ ਸ਼ਹਿਰ ਦੀ ਪੁਲਿਸ ਆ। ਆ ਇੱਕ ਇੱਕ ਸ਼ਾਇਦ ਚਰਚ ਦਾ ਰੂਪ ਆ, ਇਹਦੀ ਇੱਕ ਵਿਲੱਖਣ ਦਿਸ਼ਾ ਕਹਿ ਦਈਏ। ਇਹਦੇ ਪੱਥਰ ਹੈ ਤਾਂ ਇਹ ਕਹਦੇ ਵੀ ਸੀਮੈਂਟ ਦੇ ਬਣੇ ਹੋਏ ਪੱਥਰ ਆ। ਇੱਕ ਇਹਨਾਂ ਨੇ ਘੜ ਕੇ ਇਹਨੂੰ ਇੱਕ ਪਾਣੀ ਝਰਨੇ ਦਾ ਰੂਪ ਦਿੱਤਾ। ਲੋਕ ਇਹਨੂੰ ਦੇਖਣ ਲਈ ਕਿੰਨਾ ਆਉਂਦੇ ਆ, ਦੇਖੋ ਹਨਾ, ਕਿੰਨਾ ਸੋਹਣਾ ਵਿਊ ਆ।
ਤੇ ਤੇ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਲੋਕ ਆਉਂਦੇ ਆ। ਤੇ ਕੋਈ ਚਾਈਨਾ ਤੋਂ, ਕੋਈ ਕਿਸੇ ਸਟੇਟ ਤੋਂ, ਹੈ ਨਾ, ਬਹੁਤ ਦੂਰੋਂ ਦੂਰੋਂ ਆਉਂਦੇ ਆ। ਤੇ ਆਜੋ ਤੁਹਾਨੂੰ ਕੈਂਡੀਆਂ ਦਿਖਾਈ। ਇਹ ਚਾਕਲੇਟਾਂ, ਕੈਂਡੀਆਂ ਦੇਖੋ ਦੰਦਾਂ ਦੇ ਰੂਪ ਦੇ ਵਿੱਚ, ਕਿੰਨੇ ਦੰਦ ਪਏ ਆ। ਆਹ ਦੇਖੋ, ਹਨਾ, ਦੰਦਾਂ ਦੰਦ ਜਿਵੇਂ ਹੁੰਦੇ ਆ, ਜਿਵੇਂ ਰੀਅਲ ਦੰਦ ਬਣਾਏ ਵੇ ਆ। ਆਹ ਗਾਜਰ ਆ ਦੇਖੋ, ਹਨਾ। ਹੈਲੋ, ਦੇਖੋ ਜੀ ਕੈਂਡੀਆਂ, ਇਹਨੂੰ ਕੈਂਡੀਆਂ ਕਹਿ ਦਿੰਦੇ ਆ। ਦੇਖੋ ਹਰ ਤਰ੍ਹਾਂ ਦੀਆਂ ਕੈਂਡੀਆਂ ਇੱਥੇ ਪਈਆਂ, ਕੈਂਡੀਆਂ ਦਾ ਬਾਜ਼ਾਰ ਬਣਿਆ ਪਿਆ। ਕੈਂਡੀਆਂ ਮਤਲਬ ਜਿਹੜੇ ਆਪਣੇ ਚਾਕਲੇਟ ਵਗੈਰਾ, ਜਿਹੜੇ ਉਹ ਚੂਸਣ ਵਾਲੀਆਂ ਚੀਜ਼ਾਂ ਬਣਦੀਆਂ, ਟੌਫੀਆਂ ਵਗੈਰਾ, ਉਹ ਆਏ ਕਿੰਨੀਆਂ, ਹਨਾ। ਤੇ ਹਰ ਪ੍ਰਕਾਰ ਦੇ ਆ ਦੇਖੋ, ਜਿਵੇਂ ਫੇਸ ਬਣੇ ਹੋਏ ਆ, ਖੋਪੜੀਆਂ ਉਹਦੇ, ਨਿੱਕੀਆਂ ਨਿੱਕੀਆਂ ਗੋਲੀਆਂ ਅੱਗੇ ਆਪਣੇ ਪੈਕਟਾਂ 'ਚ ਆਉਂਦੀਆਂ ਸੀ ਉਹ, ਕੇਲੇ, ਚਾਕਲੇਟ। ਆਹ ਦੇਖੋ ਦੋਸਤੋ,
Ah? Esto es, esto es.
ਆਹ ਦੇਖੋ, ਆਹ ਦੇਖੋ ਕੈਂਡੀਆਂ ਦੋਸਤੋ, ਕਿੰਨੀਆਂ ਕੈਂਡੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਆਹ ਦੇਖੋ ਛੋਟੀਆਂ ਛੋਟੀਆਂ ਜਵਾਕਾਂ ਦੇ ਖਾਣ ਵਾਲੀਆਂ, ਇਹਨੂੰ ਕੈਂਡੀਆਂ ਕਹਿ ਦਿੰਦੇ ਆ। ਆਹ ਭਾਲੂ ਜੇ। ਤੇ ਦੇਖੋ ਵੀ ਇਹਨਾਂ ਨੇ ਕੈਂਡੀਆਂ ਦੀ ਦੁਕਾਨ ਬਣਾਈ ਵੀ ਆ, ਤਾਂ ਕਿੰਨੀ ਸੋਹਣੀ ਲੋਕੇਸ਼ਨ ਬਣੀ ਵੀ ਆ।